ਦੋਸਤੋ ਮਿੱਤਰੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਆਹ ਕਾਰ ਵੇਖੋ ਕਿੰਨੀ ਤੇਜ਼ ਜਾ ਰਹੀ ਹੈਗੀ ਆ ਤੇ ਇਹ ਕਾਰ ਬੈਕ ਵੀ ਆਵੇਗੀ। ਤੁਸੀਂ ਆਹ ਦੇਖੋ, ਧਿਆਨ ਨਾਲ ਦੇਖ ਲਓ। ਆਹ ਬੈਕ ਕਾਰ ਲੈ ਕੇ ਆਇਆ, ਸਕੂਟਰੀਆਂ ਖੜੀਆਂ, ਉਹਨਾਂ ਦੇ ਵਿੱਚ ਮਾਰਦਾ ਹੈਗਾ, ਫਿਰ ਉਹ ਮੋੜ ਕੱਟਦਾ ਤੇ ਮਗਰ ਪੁਲਿਸ ਦੀ ਗੱਡੀ ਵੀ ਲੱਗੀ ਹੋਈ ਹੈ। ਤੇ ਇਹ ਕਾਰ ਵਾਲਾ ਕੌਣ ਹੈ, ਕੀ ਇਸ ਕੋਲੇ ਹੈਗਾ, ਕਿ ਇਸ ਨੇ ਕੋਈ ਅਪਰਾਧ ਕੀਤਾ ਹੈਗਾ, ਕੀ ਹੈਗਾ, ਇਹ ਨਹੀਂ ਸਾਨੂੰ ਪਤਾ, ਪਰ ਪੁਲਿਸ ਲਗਾਤਾਰ ਉਹਦਾ ਪਿੱਛਾ ਕਰਦੀ ਤੁਰੀ ਆ ਰਹੀ ਸੀ। ਪੁਲਿਸ ਵੱਲੋਂ ਹੁਣ ਕੋਸ਼ਿਸ਼ ਕੀਤੀ ਜਾ ਰਹੀ ਹੈ ਵੀ ਉਸ ਨੂੰ ਅੱਗੇ ਤੋਂ ਜਾ ਕੇ ਘੇਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈਗੀ ਹੈ ਤੇ ਕਾਰ ਵਾਲਾ ਭਜਾਉਣ ਵਿੱਚ ਸਫਲ ਹੋ ਜਾਂਦਾ ਹੈ। ਪਰ ਤੁਸੀਂ ਆ ਦੇਖੋ, ਤਸਵੀਰਾਂ ਵੇਖੋ, ਕਿੰਨੀ ਤੇਜ਼ ਉਹ ਬੰਦਾ ਕਾਰ ਲੈ ਕੇ ਆ ਰਿਹਾ ਹੈ। ਫਿਰ ਉਹ ਬੈਕ ਕਰਦਾ ਹੈ, ਦੂਸਰੀ ਗਲੀ ਮੋੜਨ ਵਾਸਤੇ ਬੈਕ ਕਰਕੇ ਸਕੂਟਰੀਆਂ ਦੇ ਵਿੱਚ ਕਾਰ ਮਾਰਦਾ ਹੈਗਾ ਤੇ ਦੂਸਰੇ ਪਾਸੇ ਮੋੜ ਕੱਟ ਕੇ ਭੱਜਣ ਵਿੱਚ ਸਫਲ ਵੀ ਹੋ ਜਾਂਦਾ ਹੈ। ਪਰ ਦੂਜੇ ਪਾਸੇ ਜਾ ਕੇ ਪੁਲਿਸ ਵੱਲੋਂ ਉਸ ਨੂੰ ਘੇਰ ਲਿਆ ਜਾਂਦਾ ਹੈ ਤੇ ਫੜ ਵੀ ਉਸ ਨੂੰ ਲਿਆ ਜਾਂਦਾ ਹੈ। ਪੁਲਿਸ ਲਗਾਤਾਰ ਪਿੱਛਾ ਕਰਦੀ ਨਜ਼ਰ ਆ ਰਹੀ ਹੈ। ਤੁਸੀਂ ਆ ਦੇਖ ਸਕਦੇ ਹੋ ਪੁਲਿਸ ਦੀ ਗੱਡੀ ਹੈ, ਕਿਉਂਕਿ ਗਲੀ ਭੀੜੀ ਹੈ, ਇੱਧਰ ਸਕੋਰਪੀਓ ਗੱਡੀ ਨਾ ਮੁੜਦੀ ਹੋਣ ਕਰਕੇ ਅਗਲੇ ਪਾਸੇ ਜਾ ਕੇ ਉਹਨੂੰ ਘੇਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈਗੀ ਹੈ ਤਾਂ ਕਿ ਉਹਨੂੰ ਕਾਬੂ ਕੀਤਾ ਜਾ ਸਕੇ। ਤੇ ਤਸਵੀਰਾਂ ਦੇ ਵਿੱਚ ਵੇਖ ਲਓ, ਪੁਲਿਸ ਵੱਲੋਂ ਉਹ ਕਾਰ ਵਾਲਾ ਕਾਬੂ ਵੀ ਕਰ ਲਿਆ ਗਿਆ ਤੇ ਆ ਸ਼ੀਸ਼ੇ ਜਿਹੜੀ ਕਾਰ ਦੇ ਟੁੱਟ ਚੁੱਕੇ ਹੈਗੇ ਆ। ਤੇ ਕਾਰਨ ਉਹਦਾ ਇਹੀ ਰਿਹਾ ਹੈਗਾ ਵੀ ਜਦੋਂ ਕਾਰ ਉਹ ਭਜਾਉਂਦਾ ਸੀਗਾ, ਇਹਨੂੰ ਫੜਨ ਦੀ ਕੋਸ਼ਿਸ਼ ਕੀਤੀ ਗਈ ਤੇ ਕੁਝ ਅਹ, ਡੰਡੇ ਵਗੈਰਾ ਵੀ ਜਿਹੜੇ ਕਾਰ ਦੇ ਸ਼ੀਸ਼ੇ ਦੇ ਉੱਪਰ ਲੱਗੇ, ਕਾਰ ਦੇ ਸ਼ੀਸ਼ੇ ਟੁੱਟ ਗਏ ਹੈਗੇ ਆ। ਤੇ ਇਹ ਬੰਦਾ ਕਿਸ ਤਰ੍ਹਾਂ ਦਾ ਅਪਰਾਧੀ ਹੋਵੇਗਾ, ਕੀ ਇਹਨੇ ਖਾਧਾ ਸੀਗਾ ਜਾਂ ਇਸ ਕੋਲ ਕੋਈ ਨਸ਼ਾ ਸੀਗਾ, ਕਿਉਂ ਕੋਈ ਪੁਲਿਸ ਦੇ ਮੂਹਰੇ ਕਿਉਂ ਭੱਜ ਰਿਹਾ ਸੀਗਾ, ਇਹ ਤਾਂ ਇੱਕ ਸਵਾਲ ਹੈ, ਪਰ ਇਸ ਸੰਬੰਧ ਵਿੱਚ ਪੁਲਿਸ ਹੀ ਦੱਸ ਸਕਦੀ ਹੈ। ਪਰ ਪੁਲਿਸ ਵੱਲੋਂ ਉਹ ਬੰਦਾ ਕਾਬੂ ਕਰ ਲਿਆ ਗਿਆ, ਸਮੇਤ ਕਾਰ ਕਾਬੂ ਕਰ ਲਿਆ ਗਿਆ। ਕਿੱਥੋਂ ਦਾ ਰਹਿਣ ਵਾਲਾ ਹੈ, ਇਹ ਸਾਨੂੰ ਨਹੀਂ ਪਤਾ ਹੈਗਾ, ਪਰ ਤਸਵੀਰਾਂ ਦੇ ਵਿੱਚ ਵੇਖ ਸਕਦੇ ਹੋ ਆਈ ਟਵੰਟੀ ਕਾਰ ਵਾਲਾ ਬੰਦਾ ਫੜ ਲਿਆ ਹੈਗਾ। ਜੱਸ।